ਘਰੇ ਵੜ ਗਏ ਗੁੰਡੇ ਤੇ ਪਾਤਾ ਖਿਲਾਰਾ। ਘਰ ਦੀ ਕੱਲੀ-ਕੱਲੀ ਚੀਜ਼ ਦੀ ਕੀਤੀ ਭੰਨ ਤੋੜ। ਪਿਓ ਪੁੱਤ ਨੇ ਛੱਤ ਤੇ ਚੜ੍ਹ ਕੇ ਮਸਾਂ ਬਚਾਈ ਜਾਨ। cctv ਵਿੱਚ ਕੈਦ ਹੋਈ ਕੱਲੀ-ਕੱਲੀ ਤਸਵੀਰ। ਹਥਿਆਰ ਲੈ ਕੇ ਦਸ ਤੋਂ ਬਾਰਾਂ ਲੋਕ ਅਚਾਨਕ ਇੱਕ ਘਰ ਦੇ ਵਿੱਚ ਆ ਵੜਦੇ ਨੇ ਤੇ ਕੱਲੀ-ਕੱਲੀ ਚੀਜ਼ ਦੀ ਭੰਨ ਤੋੜ ਕਰਨ ਲੱਗਦੇ ਨੇ। ਹਮਲਾਵਰਾਂ ਨੇ ਘਰ ਦੇ ਵਿੱਚ ਲੱਗਿਆਂ ਸ਼ੀਸ਼ੇ ਦੀਆਂ ਚੀਜ਼ਾਂ ਨੂੰ ਖਾਸ ਕਰਕੇ ਆਪਣਾ ਨਿਸ਼ਾਨਾ ਬਣਾਇਆ ਤੇ ਘਰ ਦੇ ਵਿੱਚ ਕੱਚ ਹੀ ਕੱਚ ਖਿਲਰਿਆ ਹੋਇਆ ਵਿਖਾਈ ਦਿੱਤਾ ਤੇ ਇਥੋਂ ਤੱਕ ਕਿ ਦਰਵਾਜ਼ਿਆਂ ਵਿੱਚ ਲੱਗੇ ਸ਼ੀਸ਼ੇ, ਵਾਸ਼ ਬੇਸਿਨ ਦੇ ਸ਼ੀਸ਼ੇ ਤੇ ਐਲ ਈ ਡੀ ਟੀਵੀ ਤੱਕ ਇਹਨਾਂ ਹਮਲਾਵਰਾਂ ਨੇ ਭੰਨ ਦਿੱਤਾ ਤੇ ਘਰ ਦੇ ਵਿੱਚ ਮੌਜੂਦ ਪਿਓ ਪੁੱਤ ਨੇ ਆਪਣੀ ਜਾਨ ਬੜੀ ਮੁਸ਼ਕਲ ਦੇ ਨਾਲ ਘਰ ਦੀ ਛੱਤ ਉੱਤੇ ਜਾ ਕੇ ਬਚਾਈ। ਗੁੰਡਾਗਰਦੀ ਦੀਆਂ ਇਹ ਤਸਵੀਰਾਂ cctv ਕੈਮਰੇ ਵਿੱਚ ਕੈਦ ਹੋ ਗਈਆਂ ਤੇ ਹਮਲੇ ਦੇ ਵਿੱਚ ਮਕਾਨ ਮਾਲਕ ਜ਼ਖਮੀ ਹੋਇਆ ਦੱਸਿਆ ਜਾ ਰਿਹਾ ਹੈ ਤੇ ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਜ਼ਖਮੀ ਦੇ ਬੇਟੇ ਨੇ ਦੱਸਿਆ ਹੈ ਕਿ ਪਿੰਡ ਦੇ ਕੁਝ ਲੋਕਾਂ ਦੇ ਨਾਲ ਉਹਨਾਂ ਦਾ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਪੁਰਾਣਾ ਝਗੜਾ ਚੱਲਿਆ ਆ ਰਿਹਾ ਹੈ, ਜਿਸ ਦੇ ਚਲਦੇ ਦਸ ਤੋਂ ਬਾਰਾਂ ਲੋਕ ਹਥਿਆਰ ਲੈ ਕੇ ਉਹਨਾਂ ਦੇ ਘਰ ਵਿੱਚ ਵੜ ਆਏ ਤੇ ਭੰਨਤੋੜ ਸ਼ੁਰੂ ਕਰ ਦਿੱਤੀ। ਉਸਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਉਸ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਹਨਾਂ ਤੇ ਮਾਮਲਾ ਵੀ police ਵੱਲੋਂ ਦਰਜ ਕੀਤਾ ਗਿਆ।
ਸਾਡੇ ਇਹਨਾਂ ਦਾ ਪੈਸਿਆਂ ਦਾ ਰੌਲਾ ਸੀ, ਸਾਡੇ ਇਹਨਾਂ ਤੋਂ ਪੈਸੇ ਲੈਣੇ ਸੀ ਅਸੀਂ, ਤੇ ਲੰਮਾ ਰੌਲਾ ਚੱਲਦਾ ਹੁੰਦਾ ਸੀ ਤੇ ਇਹ ਅੱਜ ਸਾਡੇ ਘਰੇ ਬੰਦੇ ਲੈ ਕੇ ਆ ਗਏ ਤੇ ਪੂਰੀ ਕੋਠੀ ਭੰਨ ਤੋੜ ਕਰ ਗਏ ਆ। ਠੀਕ ਹੈ ਜੀ, ਤੇ ਘੱਟੋ ਘੱਟ ਦਸ ਜਾਣੇ ਸੀਗੇ ਇਹ, ਜੱਗਾ, ਆਪਣਾ ਵਰਿੰਦਰ, ਦੀਰਾ, ਦਲਬੀਰ, ਜਗਮੋਹਨ ਤੇ ਆਪਣੇ ਕੋਈ ਹੋਰ ਪੰਜ ਸੱਤ ਜਣੇ ਨਾਲ ਸੀ ਜਿਹੜੇ ਗੀਤਾ ਤੇ ਆਪਣਾ ਚੂਪਣੀ ਸੀ, ਕੀ ਸੁਖਪਾਲ ਨਾਮ ਆ ਉਹਦਾ, ਜਸਪਾਲ ਨਾਮ ਆ ਉਹਦਾ ਤੇ ਸੁਖਪਾਲ। ਤੇ ਇਹ ਕਾਰਨ ਇਹਨਾਂ ਤੋਂ ਇਹਨਾਂ ਤੋਂ ਅਸੀਂ ਪੈਸੇ ਲੈਣੇ ਸੀਗੇ ਜੀ ਤੇ ਇਹ ਬਾਅਦ ਚ ਮੁੱਕਰ ਗਏ ਸਾਡੇ ਪੈਸੇ ਕਿ ਅਸੀਂ ਨਹੀਂ ਦੇਣੇ, ਸਾਡੇ ਨਾਲ ਲੜਾਈ ਪਹਿਲਾਂ ਵੀ ਇਹਨਾਂ ਨੇ ਤਿੰਨ ਤਿੰਨ ਸਾਲ ਪਹਿਲਾਂ ਦਾ ਰੌਲਾ ਚੱਲਦਾ ਹੁੰਦਾ ਸੀ।
ਕਾਰਨ ਕੀ ਹੈ ਪੁੱਤ ਇਹ ਲੜਾਈ ਦਾ ਕਾਰਨ? ਹਾਂ,
ਬਾਅਦ ਚ ਇੱਕ ਚਾਰ ਕੁ ਮਹੀਨੇ ਪਹਿਲਾਂ ਮੇਰੇ ਖੇਤ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਜੀ। ਮੈਂ ਵਾਹਣ ਵਾਹ ਰਿਹਾ ਸੀ ਤੇ ਇਹ ਮੇਰੇ ਖੇਤ ਗਲ ਪੈਣ ਆਏ ਸੀਗੇ ਤੇ ਇਹਨਾਂ ਨੇ ਪੂਰੇ ਕੀ ਪਲੈਨਿੰਗ ਨਾਲ ਆਏ ਸੀ। ਉਦੋਂ ਵੀ ਮੈਂ ਬਚਾਅ ਬਹੁਤ ਔਖਾ ਨਿਕਲ ਕੇ ਆਇਆ ਸੀ ਉੱਥੋਂ ਹੀ। ਤੇ ਹੁਣ ਇਹ ਸਾਡੇ ਜਮਾਂ ਘਰੇ ਅੰਦਰ ਸਾਰੀ ਕੋਠੀ ਭੰਨ ਤੋੜ ਕਰ ਗਏ। ਅਸੀਂ ਕੋਠਿਆਂ ਤੇ ਚੜ੍ਹ ਕੇ ਆਪਦੀ ਜਾਨ ਬਹੁਤ ਮੁਸ਼ਕਿਲ ਤਰ੍ਹਾਂ ਬਚਾਈ ਹੈ।
ਤੁਹਾਡੇ ਵੱਲੋਂ ਕੋਈ ਮੁਕੱਦਮਾ ਦਰਜ ਹੈ ਉਹਨਾਂ ਦੇ ਖਿਲਾਫ ਪਹਿਲਾਂ?
ਹਾਂਜੀ, ਪਹਿਲਾਂ ਇਹ ਆ ਸਾਡੇ ਸਾਡੀ ਉਹਨਾਂ ਤੇ ਛੱਬੀ ਲੱਗੀ ਹੋਈ ਹੈ, ਉਹਨਾਂ ਦੀ ਪੱਚੀ ਕ੍ਰਾਸ ਪਰਚਾ ਜੀ।
ਡੈਡੀ ਦੇ ਸੱਟਾਂ।
ਡੈਡੀ ਦੇ ਮੇਰੇ ਦੇ ਸੱਟਾਂ ਵੱਜ ਗਈਆਂ ਜੀ ਤੇ ਹੁਣ ਅਸੀਂ ਬਹੁਤ ਔਖੇ ਬਚਾਏ। ਜੇ ਅਸੀਂ ਘਰੇ ਵੀ ਆਪਦੇ ਸੇਫ ਨਹੀਂ ਤਾਂ ਅਸੀਂ ਕਿੱਥੇ ਸੇਫ ਆ ਜੀ?
ਤੇ ਅੱਜ ਕਿਸੇ ਸੱਟਾਂ ਵੱਜੀਆਂ ਪਰਿਵਾਰ?
ਹਾਂਜੀ, ਮੇਰੇ ਡੈਡੀ ਦੇ ਸੱਟਾਂ ਵੱਜੀਆਂ ਜੀ।
ਅਸੀਂ ਤਾਂ police
ਅੱਜ ਤਾਂ ਹੁਣ ਘਰੇ ਵੀ ਜੇ ਆਪਦੇ ਸੇਫ ਖੁਦ ਘਰੇ ਹੀ ਨਹੀਂ ਸੇਫ ਰਹਿ ਸਕਦੇ ਤਾਂ ਅਸੀਂ ਕਿੱਥੇ ਰਹਿ ਸਕਦੇ? ਹੁਣ ਸਾਡੀ ਅਪੀਲ ਆ ਕਿ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਉਹਨਾਂ ਦੇ ਖਿਲਾਫ ਕਿ ਉਹ ਫੜਨ, ਕਿਉਂਕਿ ਬਹੁਤ ਕਰੈਕਟਰ ਉਹਨਾਂ ਦਾ ਬਹੁਤ ਮਾੜਾ ਪਿੱਛੇ ਚੱਲਦਾ ਆ ਰਿਹਾ ਹੈਗਾ, ਜਿਹੜਾ ਰਿਕਾਰਡ ਉਹਨਾਂ ਦਾ ਬਹੁਤ ਖਰਾਬ ਆ। ਠੱਗੀਆਂ ਲੋਕਾਂ ਨਾਲ ਮਾਰਦੇ ਆ, ਨਜਾਇਜ਼ ਕਬਜ਼ੇ ਲੈਂਦੇ ਆ, ਲੋਕਾਂ ਨਾਲ ਧੱਕਾਸ਼ਾਹੀ ਕਰਦੇ ਆ ਤੇ ਉਹਨਾਂ ਨੂੰ police ਨੂੰ ਚੱਕਦੀ ਨਹੀਂ ਪਈ ਗੀ। ਜਿਹੜਾ ਆਪਣਾ ਉਹਨਾਂ ਨੂੰ ਅਪੀਲ ਆ ਕਿ police ਉਹਨਾਂ ਦਾ ਸਖਤ ਸਖਤ ਕਾਰਵਾਈ ਕਰੇ। ਕਿ ਪੁਰਾਣੇ ਹਰਚਰਨ ਸੰਧੂ ਉਹਨਾਂ ਦੇ ਜਿਨ੍ਹਾਂ ਦੀ ਉਹ ਸ਼ਹਿ ਤੇ ਉੱਠਦੇ ਆ, ਉਹ ਵੀ ਕਬਜ਼ੇ ਲੈਂਦਾ ਗਾ ਤੇ ਉਹਨਾਂ ਨੂੰ ਉਹ ਨ- ਕਿ ਬਿਨਾਂ ਕਿਸੇ ਮਤਲਬ ਤੋਂ ਦਾਖਲ ਕਰਾ ਰਿਹਾ ਗਾ, ਕਿਉਂਕਿ ਕੈਮਰੇ 'ਚ ਆਪਣੇ ਕੋਲ ਰਿਕਾਰਡਿੰਗ ਉਸ ਜਮਾਂ ਸਹੀ ਨਿਕਲੇ ਆਪਣੇ ਘਰੋਂ ਤੇ ਪੂਰਾ ਕੀ ਆਪਣੇ ਕੋਲ ਸਾਰੀ ਹਰ ਇੱਕ ਦੀ ਰਿਕਾਰਡਿੰਗ ਕਰੇ, ਅੰਦਰ ਵੜਦੇ ਤੋਂ ਲੈ ਕੇ ਉਹਨਾਂ ਨਿਕਲਦੇ ਆਪਣੇ ਸੱਟਾਂ ਮਾਰ ਕੇ ਗਏ ਆ ਤੇ ਉਹਦੇ ਕਰਕੇ ਉਨ- ਉਹਨਾਂ ਦੇ ਹੁਣ ਸਖਤ ਕਾਰਵਾਈ ਕੀਤੀ ਜਾਵੇ। ਉਹ ਨਜਾਇਜ਼ ਜਿਹੜਾ ਆਪਣੇ ਤੇ ਬਣਾਉਣ ਦੀ ਕੋਸ਼ਿਸ਼ ਕਰ ਰਹੇ ਉਹ ਨਾ ਬਣੇ।
ਤੇ
ਡਿਫਾਲਟਰ ਬੰਦੇ ਆ, ਗਿਆਰਾਂ ਲੱਖ ਰੁਪਇਆ ਗੋਲੇ ਵਾਲੋਂ ਮੁੱਕਰ ਕੇ ਗਏ ਆ ਜੀ ਕਿਸੇ ਦਾ, ਤੇ ਹੋਰ ਵੀ ਕਈ ਘਰਾਂ ਦੇ ਪੈਸੇ ਮੁੱਕਰੇ ਆ, ਨਜਾਇਜ਼ ਕਬਜ਼ੇ ਲਏ ਹੋਏ ਲੋਕਾਂ ਨੇ ਥਾਵਾਂ ਤੇ ਜੀ, ਤੇ ਉਹਨਾਂ ਸਾਰਿਆਂ ਨੂੰ ਵੀ ਸਾਨੂੰ ਇਨਸਾਫ ਮਿਲੇ ਜਿਹੜੀ ਗੱਲ।
ਮਾਮਲਾ ਦਰਅਸਲ faridkot ਦੇ ਪਿੰਡ ਅਰਾਈਆਂ ਵਾਲਾ ਦਾ ਹੈ, ਜਿੱਥੇ ਕਿ ਜਾਂਚ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਦੋ ਪੱਖਾਂ ਦਰਮਿਆਨ ਝਗੜੇ ਦੀ ਸੂਚਨਾ ਮਿਲੀ ਸੀ ਤੇ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਦੋਵੇਂ ਪੱਖਾਂ ਦੇ ਲੋਕ ਹਸਪਤਾਲ ਦੇ ਵਿੱਚ ਭਰਤੀ ਨੇ ਤੇ ਮਾਮਲੇ ਦੀ ਗੰਭੀਰਤਾ ਦੇ ਨਾਲ ਹਰ ਪੱਖ ਤੋਂ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਮੈਂ ਜੀ ਥਾਣਾ ਸਦਰ faridkot ਵਿੱਚ ਤੈਨਾਤ ਹਾਂ। ਅੱਜ ਸ਼ਾਮ ਨੂੰ ਮੈਨੂੰ ਇਨਫੋਰਮੇਸ਼ਨ ਮਿਲੀ ਸੀ, ਦੋ ਧਿਰਾਂ ਦੇ ਵਿੱਚ ਲੜਾਈ ਹੋਈ ਹੈ, ਜਿਹਦੇ ਵਿੱਚ ਇੱਕ ਧਿਰ ਪੂਰਨ ਸਿੰਘ ਆ ਤੇ ਦੂਜੀ ਧਿਰ ਹੈਗੀ ਹੈ ਜਗਜੀਤ ਸਿੰਘ। ਤੇ ਹੁਣ ਦੋਨੇ ਤਰ੍ਹਾਂ ਦਾਖਲ ਇੱਥੇ ਮੈਡੀਕਲ ਦੇ ਵਿੱਚ ਤੇ ਅਸੀਂ ਵੈਰੀਫਾਈ ਕਰ ਰਹੇ ਹਾਂ, ਜੋ ਵੀ ਬਣਦੀ ਹੋਊ ਕਾਰਵਾਈ ਅਮਲ ਚ ਲਿਆਂਦੀ।
ਫਿਲਹਾਲ police ਵੱਲੋਂ ਜਾਂਚ ਤਾਂ ਸ਼ੁਰੂ ਕਰ ਦਿੱਤੀ ਗਈ ਹੈ, ਲੇਕਿਨ ਇਹ ਵੇਖਣਾ ਹੋਵੇਗਾ ਕਿ ਇਹਨਾਂ ਬਦਮਾਸ਼ਾਂ ਨੂੰ police ਕਦੋਂ ਗ੍ਰਿਫਤਾਰ ਕਰੇਗੀ ਤੇ ਜ਼ਖਮੀ ਨੂੰ ਕਦੋਂ ਇਨਸਾਫ ਮਿਲੇਗਾ। Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।